ਵੱਡੀ ਪ੍ਰੋਬਲਮ ਹੋ ਸਕਦੀ ਹੈ ਜੇ ਤੁਹਾਡੇ ਨਾਮ ਤੇ ਕੋਈ ਹੋਰ ਸਿਮ ਚੱਲ ਰਿਹਾ ਹੈ, ਮਤਲਬ ਕੋਈ ਹੋਰ ਬੰਦਾ ਸਿਮ ਚਲਾ ਰਿਹਾ ਹੈ, ਤੇ ਤੁਹਾਡੇ ਨਾਲ ਬਹੁਤ ਵੱਡਾ ਫਰਾਡ ਹੋ ਸਕਦਾ ਹੈ। ਤੇ ਇਹ ਕਿਵੇਂ ਪਤਾ ਕਰੀਏ? ਮੈਂ ਤੁਹਾਨੂੰ ਇੱਕ ਤਰੀਕਾ ਦੱਸਦਾ ਹਾਂ ਜਿਸ ਨਾਲ ਤੁਹਾਨੂੰ ਪਤਾ ਲੱਗ ਜਾਊਗਾ ਕਿ ਤੁਹਾਡੇ ਨਾਮ ਤੇ ਕੋਈ ਹੋਰ ਸਿਮ ਤਾਂ ਨਹੀਂ ਚੱਲ ਰਿਹਾ। ਆਓ ਦੱਸਦੇ ਹਾਂ ਵੀਡੀਓ ਦੇ ਵਿੱਚ। ਫੋਨ ਦੇ ਵਿੱਚ Google Chrome ਨੂੰ ਓਪਨ ਕਰ ਲਓ। ਓਪਨ ਕਰਨ ਤੋਂ ਬਾਅਦ Google Chrome ਦੇ ਵਿੱਚ TAFCOP fill ਕਰ ਦੇਣਾ ਹੈ। ਫਿਲ ਕਰਨ ਤੋਂ ਬਾਅਦ ਇਸ ਤੇ ਕਲਿੱਕ ਕਰਕੇ ਤੁਹਾਡੇ ਸਾਹਮਣੇ ਐਵੇਂ ਦਾ ਫੇਸ ਆ ਜਾਵੇਗਾ ਤੇ ਸਭ ਤੋਂ ਪਹਿਲਾਂ ਤੁਸੀਂ TAFCO ਤੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਐਵੇਂ ਦਾ ਫੇਸ ਆ ਜਾਵੇਗਾ ਤੇ ਇੱਥੇ ਤੁਸੀਂ ਆਪਣੇ ਮੋਬਾਈਲ ਨੰਬਰ ਭਰ ਦੇਣਾ ਹੈ। ਮੋਬਾਈਲ ਨੰਬਰ ਭਰਨ ਤੋਂ ਬਾਅਦ ਇੱਥੇ ਤੁਸੀਂ ਕੈਪਚਾ ਭਰ ਦੇਣਾ ਹੈ। ਕੈਪਚਾ ਭਰਨ ਤੋਂ ਬਾਅਦ ਤੁਸੀਂ ਵੈਲੀਡੇਟ ਕੈਪਚੇ ਤੇ ਕਲਿੱਕ ਕਰ ਦੇਣਾ। ਇੱਕ ਤੁਹਾਡੇ ਕੋਲ OTP ਆ ਜਾਵੇਗਾ। OTP ਆਉਣ ਤੋਂ ਬਾਅਦ ਤੁਸੀਂ OTP ਭਰ ਕੇ ਇਹਨੂੰ ਲੌਗਇਨ ਕਰ ਦੇਣਾ ਹੈ। ਤੇ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਤੁਹਾਡੇ ਨਾਮ ਤੇ ਕਿਹੜੇ ਕਿਹੜੇ ਸਿਮ ਚੱਲ ਰਹੇ ਨੇ। ਸੋ ਜਿਹੜੇ ਦੀ ਤੁਹਾਨੂੰ ਨਹੀਂ ਜ਼ਰੂਰਤ ਨਹੀਂ, ਤੁਸੀਂ ਇੱਥੇ ਉਹਨੂੰ ਡਿਲੀਟ ਵੀ ਕਰ ਸਕਦੇ ਹੋ। ਧੰਨਵਾਦ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ।